ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਗੁਰਲਾਲ ਦੇ ਕੋਲ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਇਸ ਕਵਰੇਜ ਵਿੱਚ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ ਆ। ਇੱਕ ਮਾਲੀ ਦਿਖਾਵਾਂਗੇ ਦੋਸਤੋ, ਮੋਹਰਾ ਦਾ ਮਾਲੀ ਆ, ਦੋ ਵਹਿੜਾਂ, ਦੋਵੇਂ ਗੱਭਣ, ਤਿਆਰੀ ਤੇ ਆ, ਸਮਾਂ ਹਜੇ ਲੈਂਦੀਆਂ ਅੱਗੇ ਸੂਣ ਦੇ ਵਿੱਚ। ਸੋ ਪੂਰੀ ਡਿਟੇਲ ਵੀਰ ਗੁਰਲਾਲ ਤੋਂ ਲੈ ਲਾਂਗੇ। ਸੋ ਜਿਹੜਾ ਵੀ ਨਗ ਕਿਸਾਨ ਫਾਰਮਰ ਵੀਰ ਨੂੰ, ਠੀਕ ਹੈ ਜੀ, ਗਾਹਕ ਨੂੰ ਜਿਹੜਾ ਵੀ ਐਨੀਮਲ ਕੋਈ ਪਸੰਦ ਆਉਂਦਾ, ਉਹਦੀ ਖਾਸ ਤੌਰ ਤੇ ਤੁਸੀਂ ਨਰਕ ਪਰਖ ਤਸੱਲੀ ਆ ਉਹ ਘਰ ਆਣ ਕੇ ਕਰ ਲਿਓ। ਠੀਕ ਹੈ ਜੀ, ਗੱਭਣ ਪਸ਼ੂ ਤੁਸੀਂ ਲੈ ਕੇ ਜਾਂਦੇ ਹੋ, ਹਰ ਵਾਰ ਇੱਕ ਆਪਣੀ ਬੇਨਤੀ ਹੁੰਦੀ ਆ ਸਾਰੇ ਵੀਰਾਂ ਦੇ ਅੱਗੇ, ਬਿਲਕੁਲ ਚਾਰੇ ਥਣਾਂ ਦਾ ਟਿੱਪ ਕੇ ਭਰਾ ਕੇ ਤਸੱਲੀ ਜਿਹੜੀ ਆ ਜ਼ਰੂਰ ਯਕੀਨੀ ਬਣਾ ਲਈ ਜਾਵੇ। ਠੀਕ ਆ, ਤੇ ਇੱਕ ਮਾਲੀ ਜਿਹੜਾ ਦੋਸਤੋ ਤੁਹਾਨੂੰ ਲਾਸਟ ਵਿੱਚ ਦਿਖਾ ਦਾਂਗੇ। ਦੋ ਵਹਿੜਾਂ ਦੀ ਡਿਟੇਲ ਆਪਾਂ ਇੱਕ ਵਾਰੀ ਸਟਾਰਟਿੰਗ ਤੋਂ, ਸ਼ੁਰੂਆਤ ਟਾਈਮ ਤੋਂ ਜਿਹੜੀ ਆਪਾਂ ਮੈਂਸ਼ਨ ਕਰ ਦਿਆਂਗੇ, ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤਰੀਕ ਦੋਸਤੋ ਅੱਜ 8 ਅਪ੍ਰੈਲ, ਸਮਾਂ ਕੋਈ ਸ਼ਾਮ ਦੇ 3:30 3:45 ਵਜੇ ਦਾ। ਆਓ ਲੈਂਦੇ ਹਾਂ ਜਾਣਕਾਰੀ। ਸਭ ਤੋਂ ਪਹਿਲਾਂ ਵੀਰ ਗੁਰਲਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਬਹੁਤ ਵਧੀਆ ਗੁਰਲਾਲ, ਠੀਕ ਠਾਕ ਬਾਈ?
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਲੈ ਵੀ ਗੁਰਲਾਲ, ਅੱਜ ਆਪਣੇ ਕੋਲ ਤਿੰਨ ਪਸ਼ੂ ਵਿਕਾਊ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਦੋ ਵਹਿੜਾਂ ਆਪਣੇ ਤੋਂ ਤੇ ਇੱਕ ਮਾਲੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਭਰਾ, ਵਹਿੜ ਇਹ ਵੀ ਚੰਗੀ ਖਾਸ ਆ ਗਈ, ਵੱਡੀ ਹੈ ਕੱਦ ਕਾਠ ਦੀ।
ਹਾਂਜੀ ਸੰਧੂ ਸਾਹਿਬ, ਦਿਨ ਅਜੇ ਕਰਮ ਵਾਲੀ 10 ਤੋਂ 15 ਲਊਗੀ, ਬਾਕੀ 25-26 ਲੀਟਰ ਦੀ ਮਾਲਕ ਵਾ।
ਆ ਅੱਛਾ ਜੀ, ਠੀਕ ਹੈ ਭਰਾ।
ਹਾਂਜੀ ਜੀ ਜੀ।
ਲਓ ਦੋਸਤੋ, ਇੱਕ ਜਰਸੀ ਅੰਗ ਦੇ ਵਿੱਚ ਆ, ਠੀਕ ਹੈ ਜੀ, ਜ਼ਿਆਦਾ ਪੱਖ ਜਿਹੜਾ ਜਰਸੀ ਵੀ ਆ, ਜਰਸੀ ਦਾ ਕੋਈ HF ਦਾ ਵੀ ਤੁਸੀਂ, ਠੀਕ ਹੈ ਜੀ, ਅੰਗ ਸਮਝ ਕੇ ਸੌਦਾ ਕਰ ਸਕਦੇ ਜੇ। ਵੈਸੇ ਕ੍ਰੋਸ ਬਰੀਡ ਆ, ਦੋਵੇਂ ਵਹਿੜਾਂ ਕ੍ਰੋਸ ਬਰੀਡ ਆ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਜਿਹੜੀ ਆ ਵੀਰ ਗੁਰਲਾਲ ਇੱਥੋਂ ਕਰ ਲਈਏ ਤੇ ਇਹਦੀ ਡਿਟੇਲ ਕਰ ਦਈਏ ਸਾਂਝੀ।
ਹਾਂਜੀ ਹਾਂਜੀ ਸੰਧੂ ਸਾਹਿਬ।
ਇੱਕ ਤਾਂ ਸੂਆ ਦੱਸ ਦਈਏ ਤੇ ਸਮਾਂ ਇਹ ਕਿੰਨਾ ਲੈ ਜੂ ਅਜੇ।
ਇਹ ਸੰਧੂ ਸਾਹਿਬ ਐਰਕੀ ਤੀਜਾ ਸੂਆ ਸੂਣੀ ਆ ਤੇ ਦੂਜੇ ਸੂਏ ਦਾ ਰਿਕਾਰਡ ਇਹਦਾ ਜਿਹੜਾ 17-18 ਕਿਲੋ ਦਾ ਰਿਹਾ ਵਾ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਚਲੋ ਦੁੱਧ ਇਹਨਾਂ ਵੀ ਕ੍ਰਾਸ ਪਾਣ ਵਾ, ਦੁੱਧ 17-18 ਕਿਲੋ ਐਰਕੀ ਵੀ ਕੱਢ ਜੂਗੀ। ਚਲੋ ਪਿਛਲੇ ਸੂਏ ਨੂੰ ਛੱਡ ਗਏ ਆਪਾਂ, ਘਰਾਂ ਵਾਲੇ ਤੇ ਕਿਲੋ 2 ਕਿਲੋ ਵੱਧ ਦੱਸਦੇ ਦੱਸਦੇ, ਉਹ ਤੇ ਆਂਦੇ ਅਸੀਂ 20 ਤੋਂ ਵੀ ਪਲੱਸ ਚੋਇਆ, ਆਪਾਂ ਮੰਨ ਕੇ ਚੱਲਦੇ ਆ ਵੀ 17-18 ਕਿਲੋ ਦੁੱਧ ਠੰਡਾ ਦੇ ਜੂਗੀ।
ਹਾਂ ਹੂੰ
ਹਾਂਜੀ ਹਾਂਜੀ, ਬਸ ਬਸ ਸੰਧੂ ਸਾਹਿਬ।
ਵੀ ਆਪਣੀ ਸਮਝ ਦੇ ਹਿਸਾਬ ਨਾਲ ਵੀ ਆਪਾਂ ਚਲੋ। ਲਓ ਦੋਸਤੋ, ਵੀਰਾਂ ਦਾ ਵੀ ਆਪਣੀ ਸਮਝ ਨਾਲ ਵੀ 17-18 ਲੀਟਰ ਦੁੱਧ ਚਵਾ ਦਊਗੀ।
ਹਾਂਜੀ ਹਾਂਜੀ
ਬਾਕੀ ਜਰਸੀ ਦਾ ਪੱਖ ਹੈਗਾ ਇਸ ਵੈੜ ਦੇ ਵਿੱਚ, ਜਰਸੀ HF cross ਅੰਗ ਦੇ ਵਿੱਚ ਆ, ਠੀਕ ਆ। ਸੂਆ ਤੀਜਾ ਸੂੰਦੀ ਹੈ, ਪਹਿਲੇ ਦੂਜੇ ਸੂਏ ਦਾ ਰਿਕਾਰਡ ਤੁਹਾਨੂੰ ਦੱਸਿਆ ਵੀ ਕੋਈ 18 ਕਿਹਾ ਹੋਵੇ, ਚਾਹੇ ਕਿਸੇ ਵੀਰ ਨੇ 20 ਕਿਲੋ ਕਿਹਾ ਹੋਵੇ, ਪਰ ਹੁਣ ਅੱਗੇ ਕਿਸੇ ਵੀਰ ਨੇ ਆਪੋ ਆਪਣੀ ਤੁਸੀਂ ਸਮਝ ਵੇਖਣੀ ਆ। ਫਿਰ ਵੀ ਚਲੋ 15 ਤੋਂ ਪਲੱਸ ਵੈਸੇ ਬਖਾਲੇ ਨੂੰ ਵੇਖੀਏ ਤੇ 15 ਤੋਂ ਪਲੱਸ ਹੱਸ ਕੇ ਜਿੰਨਾ ਮਰਜ਼ੀ ਤੁਸੀਂ ਦੁੱਧ ਚੋ ਸਕਦੇ ਜੇ, ਲੈ ਸਕਦੇ ਜੇ ਇਸ ਵਹਿੜ ਦੇ ਥੱਲੇੋਂ। ਇੱਕ ਵਾਰੀ ਦੋਸਤੋ ਮੋਟੇ ਤੌਰ ਤੇ ਤੁਹਾਨੂੰ ਮੈਂ ਥੋੜ੍ਹੀ ਜਿਹੀ ਹਵਾਨੇ ਵਾਲੇ ਪਾਸਿਓਂ ਦਿਖਾ ਦਈਏ। ਆਹ ਹਵਾਨਾ ਲੇਵਾ ਵਿੱਥਾਂ ਤੁਸੀਂ ਵੇਖ ਸਕਦੇ ਜੇ, ਵੰਡਾਂ ਵੇਖੋ ਦੋਸਤੋ। ਬਾਕੀ ਬਿਲਕੁਲ ਲੰਬਾ ਥਣ ਆ, ਠੀਕ ਆ ਜੀ, ਹੱਥੀਂ ਚਵਾਈ ਵਾਲਾ ਥਣ ਆ, ਬਿਲਕੁਲ ਮੁੱਠੀ ਨਾਲ ਜਿਹੜੀ ਚਵਾਈ ਆਪਾਂ ਕਰ ਸਕਦੇ ਹਾਂ। ਆਹ ਲਓ, ਅੱਛਾ ਵੀਰ ਗੁਰਲਾਲ, ਬਾਕੀ ਟਿੱਪਣ ਕਿੱਦਾਂ?
ਸੰਧੂ ਸਾਹਿਬ, ਚਲੋ ਜਿਹੜਾ ਵੀ ਭੈਣ ਭਰਾ ਖਰੀਦ ਕਰਦਾ ਗੱਬਨ ਦੀ, ਚਲੋ ਜੇ ਤੇ ਸੂ ਪੈਂਦੀ ਆ ਤੇ ਫਿਰ ਤੇ ਆਪਾਂ ਘਰੋਂ ਚਵਾ ਕੇ ਦੇਵਾਂਗੇ ਜੀ।
ਆ ਹਾਂਜੀ।
ਜੋ ਕਿ ਭੈਣ ਭਰਾ ਆਨਲਾਈਨ ਮੰਗਾਉਂਦਾ ਵਾ ਗੱਬਨ, ਆਪਦੇ ਘਰ ਤਸੱਲੀ ਨਾਲ ਤਿੱਪ ਕੇ ਐ ਤਸੱਲੀ ਆਪਦੀ ਕਰਕੇ ਫੇਰ ਆਪਾਂ ਨੂੰ ਰੁਪਈਏ ਦੇਵੇ ਸੰਧੂ ਸਾਹਿਬ।
ਹੂੰ ਹੂੰ ਵੀ ਕੋਈ ਕਾਹਲੀ ਨੀ ਗੀ ਆਪਦੀ ਇੱਥੇ।
ਕੋਈ ਸੰਧੂ ਸਾਹਿਬ ਆਪਾਂ ਜੇਰੇ ਨਾਲ ਹੀ ਮਾਲ ਉਦੋਂ ਵੀ ਵਹਿੜਾਂ ਪਾਈਆਂ ਸੀ, ਇਹੋ ਆਖਿਆ ਵੀ ਭੈਣ ਭਰਾ ਆਪਣੇ ਘਰ ਚੋ ਕੇ ਤੇ ਫੇਰ ਖੜਨ, ਤਸੱਲੀ ਕਰਾ ਕੇ ਸੰਧੂ ਸਾਹਿਬ ਫੇਰ ਦਿੱਤੀਆਂ।
ਹੂੰ ਹੂੰ
ਚਲੋ ਗਾਂਹ ਆਪੋ ਆਪਣੇ ਕਰਮਾਂ ਜੀ।
ਨਹੀਂ ਸਹੀ ਗੱਲ ਆ, ਬਣਦਾ ਵੀ ਆ ਜਿੱਦਾਂ ਚਲੋ ਵਪਾਰ ਦੀ ਲੈਣਾ ਵੀ ਕਿਸੇ ਭੈਣ ਭਰਾ ਦੀ ਇੱਥੇ ਆਣ ਕੇ ਚਲੋ ਇਹ ਕਹਿਣਾ ਫਰਜ਼ ਬਣਦਾ ਆਪਣਾ ਵੀ ਤਸੱਲੀ ਕਰੋ ਹੈ।
ਹਾਂਜੀ ਹਾਂਜੀ ਜੀ ਜੀ ਹਾਂਜੀ ਹਾਂਜੀ ਹਾਂਜੀ।
ਲਓ ਵੀ ਹਾਈਟ ਜਿਹੜੀ ਦੋਸਤੋ ਮੀਡੀਅਮ ਅੰਗ ਦੇ ਵਿੱਚ ਆ, ਇੱਕ ਸੈਕਿੰਡ ਨੰਬਰ ਤੇ ਜਿਹੜੀ ਵਹਿੜ ਖੜੀ ਉਹ ਫੁੱਲ ਵੱਡੀ ਹਾਈਟ ਦੀ ਆ, ਵੱਡੇ ਕੱਦ ਦੇ ਵਿੱਚ ਆ, ਇਹ ਮੀਡੀਅਮ ਅੰਗ ਦੇ ਵਿੱਚ ਆ। ਬਾਕੀ ਆਰਡਰ ਵਾਲੇ ਪਾਸਿਓਂ ਕਰਮ ਵਾਲੀ ਪੂਰੀ ਚਿੱਬ ਕੱਢ ਆ, ਠੀਕ ਹੈ। ਬਖਾਲਾ ਬਖੂਲਾ ਅੱਜ ਤਕਰੀਬਨ ਸੋਹਣਾ ਬਣਾਇਆ ਤੇ ਜੇਕਰ 5-7 ਦਿਨ ਕੱਢ ਗਈ ਤੇ ਹੋਰ ਆਪਾਂ ਉਮੀਦ ਕਰਦੇ ਹਾਂ ਵੀ ਹੋਰ ਬਣਾ ਜਾਊਗੀ, ਠੀਕ ਆ। ਥੋੜਾ ਇੱਕ ਵਾਰੀ ਲੰਬਾ ਤੋਰ ਕੇ ਤੁਹਾਨੂੰ ਤਸੱਲੀ ਦੇ ਨਾਲ ਦਿਖਾ ਦਿੰਨੇ ਆ। ਸੋ ਤਿੱਪਣ ਅੱਗੋਂ ਵਪਾਰ ਦਾ ਕੰਮ ਆ, ਤਿੱਪਣ ਵੀਰ ਹੋਣਾ ਦੀ ਜਿਹੜੀ ਪੂਰੀ ਤਸੱਲੀ ਆ, ਆਪਣੇ ਵੱਲੋਂ ਪੂਰੀ ਤਿੱਪ ਕੇ ਤਸੱਲੀ ਕਰਕੇ ਆਂਦੀ ਆ। ਅੱਗੇ ਕਿਸੇ ਵੀਰ ਨੇ ਕਿਸੇ ਕਸਟਮਰ ਨੇ ਆਉਣਾ, ਆਪਦੀ ਤਸੱਲੀ ਜਿਹੜੀ ਤੁਸੀਂ ਵੀ ਪਹਿਲ ਦੇ ਆਧਾਰ ਤੇ ਕਰਕੇ ਲੈ ਕੇ ਜਾਇਓ, ਠੀਕ ਆ। ਆ ਲਓ ਜੀ। ਸੋ ਬਖਾਲਾ ਕਾਫੀ ਸੋਹਣਾ, ਹਵਾਨਾ ਲੇਵਾ ਸੋਹਣਾ ਬਣਾ ਰਹੀ ਹੈ, ਠੀਕ ਆ ਜੀ। ਉਮੀਦ ਚੰਗੀ ਆ ਇਹੋ ਜਿਹੇ ਬਖਾਲੇ ਤੋਂ ਵੀ ਸੋਹਣਾ ਦੁੱਧ ਭਰ ਦਊਗੀ, ਠੀਕ ਆ।
ਸੰਧੂ ਸਾਹਿਬ ਉਹ ਤੇ ਚਲੋ ਘਰ ਵਾਲੇ ਆਂਦੇ ਸੀ ਵੀ ਅਜੇ 14 ਤਰੀਕ ਨੂੰ ਦੇਣੇ ਦੇ ਪੂਰੇ ਹੁੰਦੇ ਆ, ਬਾਕੀ ਦਿਹਾੜੀ ਡੰਗ ਡੰਗਰ ਉਧਰ ਕੇ ਪਹਿਲਾਂ ਸੂਪੇ ਗੱਲ ਵੱਖਰੀ ਆ।
ਅੱਛਾ ਜੀ, 14 ਅਪ੍ਰੈਲ ਨੂੰ ਹੈ।
ਹਾਂਜੀ ਹਾਂਜੀ।
ਲਓ ਜੀ, ਲਓ ਜੀ, ਠੀਕ ਆ। ਤਾਂ ਦੋਸਤੋ ਵੈਸੇ ਅੱਜ ਠੀਕ ਆ ਤਰੀਕ ਦੇ ਹਿਸਾਬ ਨਾਲ ਦੇਖੀਏ ਤੇ ਫਿਰ ਵੀ 8-7 ਕੁ ਦਿਨ ਹੋ ਸਕਦਾ ਵੀ ਕੋਈ 15-14 ਅਪ੍ਰੈਲ ਦੇ ਲਾਗੇ ਸੂਪੇ, ਠੀਕ ਆ। ਬਾਕੀ ਜਿਹੋ ਜਿਹਾ ਬਖਾਲਾ ਤੇ ਹੋ ਸਕਦਾ ਪਹਿਲਾਂ ਵੀ ਤਿਆਰੀ ਹੋ ਸਕਦੀ ਹੈ 5-7 ਦਿਨਾਂ ਦੇ ਵਿੱਚ ਵਿੱਚ, ਤੇ ਨਹੀਂ ਤੇ ਇੰਨੇ ਕੁ ਦਿਨ ਕੋਈ ਵੀਰ ਮੰਨ ਕੇ ਤੁਸੀਂ ਤੱਕ ਕੇ ਜਿਹੜਾ ਸੌਦਾ ਕਰ ਸਕਦੇ ਜੇ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਠੀਕ ਆ। ਤੇ ਗੁਰਲਾਲ ਦੀ ਕੀਮਤ?
ਸੰਧੂ ਸਾਹਿਬ, ਚਲੋ ਜੇ ਤੇ ਵੱਛੀ ਆਪਣੇ ਘਰ ਸੂ ਪੈਂਦੀ ਆ, ਫਿਰ ਆਪਾਂ ਚਵਾ ਕੇ ਤਸੱਲੀ ਨਾਲ ਆਏ, ਤਸੱਲੀ ਅਗਲੇ ਦੀ ਕਰਾ ਕੇ ਤੇ ਫਿਰ ਆਪਾਂ ਵੱਛੀ ਵੇਚਾਂਗੇ 65,000 ਦੀ।
ਹਾਂ, ਅੱਛਾ ਜੀ,
ਅੱਜ ਆਪਾਂ 60,000 ਚੋਂ ਖੁੱਲੇ ਮਾਨਤਾਨ ਕਰ ਦੇਣੇ ਆ, ਕੋਈ ਇਹ ਨਹੀਂ ਵੀ ਝਿਜਕਣ ਵਾਲੀ ਗੱਲ ਨਹੀਂ ਹੈਗੀ। ਕੋਈ ਭੈਣ ਭਰਾ ਫੋਨ ਕਰੂਗਾ ਤੇ ਖੁੱਲੇ ਮਾਨਤਾਨ ਹੋਣਗੇ।
ਹਾਂ 60 ਚੋਂ।
ਹਾਂਜੀ ਜੀ।
ਲਓ ਜੀ, 60,000 ਦੇ ਵਿੱਚੋਂ ਦੋਸਤੋ ਮਾਨਤਾਨ ਵੀਰਾਂ ਦਾ ਵੀ ਕਰ ਦਿਆਂਗੇ ਖੁੱਲਾ, ਠੀਕ ਆ ਜੀ। ਕੋਈ ਸੱਜਣ ਆਉਂਦਾ, ਠੀਕ ਆ, ਜੋ ਵੀ ਆ ਪਿਆਰ ਮੁਹੱਬਤ ਨਾਲ ਕੋਈ ਵੀ ਮਾਨਤਾਨ ਬਣਿਆ, ਗੁੰਜਾਇਸ਼ਾਂ ਬਣੀਆਂ ਨੇ ਵਿੱਚੋਂ, ਉਹ ਵਿੱਚੋਂ ਮਾਨਤਾਨ ਹੋ ਜਾਊਗਾ 60 ਦੇ ਵਿੱਚੋਂ, ਠੀਕ ਆ। ਸੋ ਵੈੜ ਤੁਸੀਂ ਪ੍ਰੋਪਰ ਦੇਖ ਲਈ ਆ, ਫੇਸ ਕੁਆਲਿਟੀ, ਬਾਡੀ ਬਣਤਰ ਦੇ, ਠੀਕ ਆ ਵੀਰ ਗੁਰਲਾਲ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਆ ਭਰਾ। ਅੱਗੇ ਆਪਣੇ ਕੋਲ ਜਿਹੜੀ ਦੂਜੇ ਨੰਬਰ ਤੇ ਆਹ ਵੈੜ ਖੜੀ ਆ।
ਹਾਂਜੀ ਸੰਧੂ ਸਾਹਿਬ, ਇਹ ਸਾਹੀਵਾਲ ਦਾ ਜਰਸੀ ਦਾ ਕ੍ਰਾਸ ਆ ਸੰਧੂ ਸਾਹਿਬ।
ਅੱਛਾ ਜੀ, ਲੈ ਵੀ ਲਓ ਵੀ ਦੋਸਤੋ ਕਰੋ ਚੈੱਕ, ਠੀਕ ਆ।
ਹਾਂਜੀ।
ਸੋ ਕੱਦ ਇਸ ਵੈੜ ਦਾ ਫੁੱਲ ਵੱਡਾ, ਵੱਡੇ ਕੱਦ ਦੇ ਵਿੱਚ ਆ। ਬਾਕੀ ਢਾਂਚਾ ਢੂੰਚਾ ਤੁਸੀਂ ਵੇਖ ਕੇ ਚੈੱਕ ਕਰੋ, ਕਾਫੀ ਚੌੜੇ ਪਿੱਠ ਪੁੜੇ ਦੇ ਵਿੱਚ।
ਬਾਕੀ ਠੰਡੀਆਂ ਠੁੰਡੀਆਂ ਬਹੁਤ ਜ਼ਿਆਦੀਆਂ ਸੰਧੂ ਸਾਹਿਬ।
ਥਣ ਥੁਣ ਵੀ ਪੂਰਾ ਰੁੱਗ ਰੁੱਗ ਹੈ।
ਮੈਂ ਨਾ ਸੰਧੂ ਸਾਹਿਬ ਥਣਾਂ ਦੀ ਤੇ ਮਹਾਰਾਜ ਦੀ ਮਿਹਰ ਨਾਲ ਭਾਰ ਪਿੱਛੇ ਦੀ ਆ, ਥਣਾਂ ਦੀ ਆਪਣੀ ਦੋ ਵਹਿੜਾਂ ਦੀ ਫੁੱਲ ਗਰੰਟੀ ਹੋਊਗੀ ਜੀ। ਹਾਂਜੀ।
ਲਓ ਵੀ ਹਜੇ ਸਮਾਂ ਗੁਰਲਾਲ ਕਿੰਨਾ ਕੁ ਲੈਂਦੀ ਹੋਊਗੀ?
ਸੰਧੂ ਸਾਹਿਬ ਇਹਦੇ 23-24 ਤਰੀਕ ਨੂੰ ਦਿਨ ਪੂਰੇ ਹੁੰਦੇ ਆ, 23-24 ਅਪ੍ਰੈਲ ਨੂੰ।
ਆ
ਤੇ ਬਾਕੀ ਚਲੋ ਦਿਹਾੜੀ ਡੰਗ ਡੰਗਰ ਪਹਿਲਾਂ ਸੂਪੇ, ਉਹ ਗੱਲ ਵੱਖਰੀ ਆ ਜੀ।
ਹਾਂ ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦੀ ਵੱਛੀ ਬਣਦੀ ਆ। ਦੂਜੇ ਸੂਏ ਸੰਧੂ ਸਾਹਿਬ ਇਹਦਾ 23-24 ਲੀਟਰ ਦਾ ਰਿਕਾਰਡ ਰਿਹਾ ਵੱਛੀ ਦਾ। ਤੀਜਾ ਸੂਆ ਸੰਧੂ ਸਾਹਿਬ ਐਰਕੀ ਸੂਣੀ ਆ।
ਹੁਣ ਤੀਜਾ ਸੂਆ।
ਹਾਂਜੀ, ਤੀਜਾ ਸੂਆ ਸੰਧੂ ਸਾਹਿਬ ਜੀ।
ਠੀਕ ਹੈ ਜੀ। ਲਓ ਦੋਸਤੋ, ਤੀਜਾ ਸੂਆ ਇਸ ਵਾਰ ਸੂਣੀ ਆ। ਬਾਕੀ ਆ ਮੂੰਹ ਮੱਥੇ ਤੋਂ, ਚਿਹਰੇ ਮੋਹਰੇ ਤੋਂ ਤੁਸੀਂ ਅੰਦਾਜ਼ਾ ਲਾ ਲਿਓ, ਠੀਕ ਆ। ਛੋਟੇ ਕੰਨ, ਫੇਸ ਕੁਆਲਿਟੀ ਤੁਸੀਂ ਵੇਖੋ, ਠੀਕ ਆ ਜੀ। ਲੰਬਾ ਫੇਸ ਤੇ ਸਪੈਸ਼ਲ ਜਿਹੜੀ ਆ ਦੋਸਤੋ ਚੀਜ਼ ਆ, ਵੱਡੇ ਕੱਦ ਦੇ ਵਿੱਚ ਆ, ਵੇਲ ਵੂਲ ਵੀ ਸਪੈਸ਼ਲ ਆ, ਲੰਬੀ ਤੇ ਉੱਚੀ ਪੂਰੀ ਆ, ਠੀਕ ਆ ਜੀ। ਉੱਚੀ ਵੀ ਪੂਰੀ ਆ, ਲੰਬੀ ਵੀ ਵਾਧੂ। ਬਾਕੀ ਥਣ ਥੁਣ ਦੀ ਕੁਆਲਿਟੀ ਵੀ ਚੰਗੀ ਆ, ਚਾਰੇ ਥਣ ਇੱਕੋ ਜਿਹੇ ਸਾਈਜ਼ ਆ। ਵਿਰਲਾ ਤੁਹਾਨੂੰ ਥੋੜਾ ਜਿਹਾ ਹੋਰ ਆਪਾਂ ਨੇੜੇ ਤੋਂ ਦਿਖਾ ਦਿੰਨੇ ਆ। ਆਹ ਲਓ, ਆਹ ਲਓ ਜੀ, ਠੀਕ ਹੈ। ਬਾਕੀ ਹੈ ਵੀ ਠੰਡੀ ਆ।
ਠੰਡੀਆਂ ਠੁੰਡੀਆਂ ਬਹੁਤ ਆ ਸੰਧੂ ਸਾਹਿਬ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ।
ਹਾਂ ਹਾਂ, ਲਓ ਜੀ, ਹੈ ਵੀ ਠੰਡੀ ਆ, ਸੀਲ ਸਲੱਗ, ਠੀਕ ਆ ਜੀ।
ਹਾਂਜੀ
ਸੋ ਦਿਨ ਹਜੇ ਕੱਢਦੀ ਆ। ਦਿਨ ਦੋਸਤੋ ਜੇਕਰ ਆਪਾਂ ਵੇਖੀਏ, ਹਿਸਾਬ ਲਾਈਏ ਹਵਾਨੇ ਲੇਵੇ ਨੂੰ ਵੇਖ ਕੇ, ਤੇ 10 ਕੁ ਦਿਨ ਤਾਂ ਨਾਰਮਲ ਹੀ ਆ। ਬਾਕੀ ਹੋ ਸਕਦਾ ਵੀ ਉੱਤੇ ਵੀ ਕਰਮਾਂ ਵਾਲੀ ਲੈ ਜੇ। ਵਿਖਾਲਾ ਸ਼ੋਅ ਕਰੂਗਾ ਫੁੱਲ ਵੱਡੀ, ਠੀਕ ਆ ਜੀ, ਬਣਤਰ ਬਣੂਗੀ ਲੇਵੇ ਹਵਾਨੇ ਦੀ। ਲੈ ਵੀ ਗੁਰਲਾਲ, ਵੈੜ ਚੰਗੀ ਹੈ ਹਨਾ, ਵੱਡੇ ਕੱਦ ਦੇ ਵਿੱਚ।
ਹਾਂਜੀ ਹਾਂਜੀ ਸੰਧੂ ਸਾਹਿਬ, ਸਿਰਫ ਸੰਧੂ ਸਾਹਿਬ ਕੱਚੀ ਕੱਚੀ ਆ, ਜਿਹੜੇ 10 ਦਿਨ ਲੈਂਦੀ ਆ।
ਸੋ ਦੁੱਧ ਹਾਂ
ਜਿੱਦਣ ਕਰਮਾਂ ਵਾਲੀ ਤਿਆਰ ਹੋ ਗਈ ਜਾਂ ਸੂਈ ਸਵਾਈ ਵੱਛੀ, ਚਲੋ ਮਹਾਰਾਜ ਸੁੱਖ ਰੱਖੇ ਜੇ ਤੇ ਆਪਣੇ ਤੋਂ ਰਹਿ ਜਾਂਦੀ। ਪਹਿਲੀ ਗੱਲ ਵੀ ਜਿਹੋ ਜਿਹਾ ਬਾਜ਼ਾਰ ਚੱਲਣ ਦਿਆ ਭੈਣ ਭਰਾਵਾਂ ਨੇ ਖਰੀਦ ਹੀ ਲੈਣੀ ਆ।
ਹਾਂ
ਜੇ ਆਪਣੇ ਕੋਲ ਰਹਿ ਜਾਂਦੀ ਹੈ ਤੇ ਕਿਤੇ ਆਵਾਂ ਧਾਵਾਂ ਤੇ ਵਿਖਾਵਾਂਗੇ ਆਪਾਂ ਇਹਨੂੰ ਕਰਮਾਂ ਵਾਲੀ ਨੂੰ ਵੀਡੀਓ ਪਾ ਕੇ ਵੀ ਕੀ ਚੀਜ਼ ਬਣਦੀ ਹੈ ਥੱਲੇ।
ਹੂੰ ਹੂੰ ਬਿਲਕੁਲ।
ਹਾਂਜੀ ਹਾਂਜੀ ਸੰਧੂ ਸਾਹਿਬ ਚਲੋ ਅੱਜ ਤੇ ਵੱਛੀ 10-15 ਦਿਨ ਸਾਂਭਣੀ ਪੈਣੀ ਆ, ਜਿਹੜਾ ਭੈਣ ਭਰਾ ਵੀ ਖੜੂਗਾ 1000 2000 ਖਵਾਉਣਾ ਹੀ ਪੈਣਾ ਖੜ ਕੇ, ਜਿਹੜੀ ਗੱਲ ਆ ਜੀ।
ਅੱਜ ਕੀ ਕਰਦੇ ਆ ਮੁੱਲ ਇਹਦਾ? ਹੂੰ ਹੂੰ ਹੂੰ
ਅੱਜ ਸੰਧੂ ਸਾਹਿਬ ਮੁੱਲ ਜੋ ਮਰਜ਼ੀ ਕਰੀਏ 70,000 ਤੋਂ ਖੁੱਲਾ ਮਾਨਤਾਨ ਕਰਾਂਗੇ, ਤੇ ਜੇ ਵਹਿੜ ਆਪਣੇ ਕੋਲ ਸੂ ਪੈਂਦੀ ਆ ਤੇ ਆਪਾਂ 80,000 ਦੀ ਵਹਿੜ ਦੇਵਾਂਗੇ ਸੂਈ ਸਵਾਈ।
ਆਹ ਠੀਕ ਹੈ ਜੀ,
ਹਾਂਜੀ ਹਾਂਜੀ ਕ੍ਰੋਸ ਵਾ ਸੰਧੂ ਸਾਹਿਬ, ਕੋਈ ਇਹਨੂੰ ਗਰਮੀ ਨਹੀਂ ਕੋਈ ਠੰਡ ਨਹੀਂ, ਜਿਹੜੀ ਗੱਲ।
ਬਿਲਕੁਲ ਜੀ ਬਿਲਕੁਲ।
ਹਾਂਜੀ, ਫੁੱਲ ਵੱਡੀ ਵਹਿੜ।
ਲਓ ਦੋਸਤੋ, ਅੱਜ 70,000 ਦੀ ਹੈ, ਠੀਕ ਹੈ ਜੀ। 70,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਬਸ ਹਜੇ ਦਿਨ ਜਿਹੜੇ ਬਾਕੀ ਆ ਸੂਣ ਦੇ ਵਿੱਚ, ਉਹਦੇ ਕਰਕੇ ਅੱਜ ਬਿਲਕੁਲ ਜਿਹੜੀ ਜਾਇਜ਼ ਉਹ ਹਿਸਾਬ ਨਾਲ ਮਿਲ ਜੂਗੀ। ਨਹੀਂ ਤਾਂ ਜਿਹੜਾ ਮੌਕੇ ਦੀ ਗੱਲ ਕਰੀਏ ਤਾਂ ਮੌਕੇ ਦੇ ਵੀਰਾਂ ਦਾ ਵੀ ਥੋੜਾ ਹੋਰ ਵੀ ਉੱਪਰ ਹੇਠਾਂ ਹੋਣ ਦੀ ਜਿਹੜੀ ਸੰਭਾਵਨਾ ਹੁੰਦੀ ਆ, ਕਿਉਂਕਿ ਪਸ਼ੂ ਸੂਣ ਸਵਾਉਣ ਤੋਂ ਬਾਅਦ ਇੱਕ, ਠੀਕ ਹੈ ਜੀ, ਕੁਝ ਸਮਾਂ ਵੀ ਲੈਂਦਾ ਪਸ਼ੂ। ਅੱਜ 10 ਤੋਂ 15 ਦਿਨ ਹਜੇ ਸਮਾਂ ਲੈਂਦੀ ਹੈ। ਇਸ ਅਕੋਰਡਿੰਗ ਜਿਹੜੀ ਆ ਤੁਸੀਂ ਸੌਦਾ ਕਰ ਸਕਦੇ ਜੀ।
ਹਾਂਜੀ ਹਾਂਜੀ
70,000, 70,000 ਦੇ ਵਿੱਚੋਂ ਮਾਨਤਾਨ।
ਲੈ ਵੀ ਵੀਰ ਗੁਰਲਾਲ, ਇੱਕ ਤੀਜੇ ਨੰਬਰ ਤੇ ਆਪਣੇ ਕੋਲੇ ਮਾਲੀ ਆ ਗਿਆ ਵੀਰ।
ਹਾਂਜੀ ਹਾਂਜੀ ਸੰਧੂ ਸਾਹਿਬ।
ਮੋਹਰਾ ਦਾ ਮਾਲੀ ਆ।
ਜੀ ਜੀ।
ਤੇ ਕੀ ਏਜ ਆ ਵੀਰ ਇਹਦੀ?
ਇਹ ਸੰਧੂ ਸਾਹਿਬ 4 ਸਾਲ ਦੇ ਲਾਗੇ ਬੰਨੇ ਹੋਊਗਾ।
ਠੀਕ ਹੈ ਜੀ।
ਹਾਂਜੀ, ਪਿਓਰ ਮੋਹਰਾ ਦਾ ਕੱਟਾ ਵਾ, ਸੁਲਤਾਨ ਕਿੰਗ ਦਾ ਬੱਚਾ ਜੀ।
ਹਾਂਜੀ, ਸੁਲਤਾਨ ਕਿੰਗ ਦਾ।
ਜੀ ਜੀ।
ਠੀਕ ਹੈ ਜੀ।
ਹਾਂਜੀ, ਠੰਡਾ ਠੁੰਡਾ ਬਹੁਤ ਜ਼ਿਆਦਾ ਸੰਧੂ ਸਾਹਿਬ, ਕੋਈ ਇਹ ਨਹੀਂ ਵੀ ਭੱਜੂ ਭੱਜੂ ਜਾਂ ਰੇੜੇ ਲੱਗਾ ਵਾ ਕਰਮ ਵਾਲਾ ਤੇ ਜੰਪ ਲਾਉਂਦਾ ਵਾ ਜੀ।
ਠੀਕ ਹੈ ਜੀ। ਜੰਪ ਵੀ ਲਾਉਂਦਾ।
ਜੀ।
ਲਓ ਦੋਸਤੋ, ਰੇੜੀ ਵੀ ਲੱਗਾ, ਜੰਪ ਵੀ ਲਾਉਂਦਾ, ਠੀਕ ਹੈ ਜੀ, ਕ੍ਰੋਸਿੰਗ ਵੀ ਕਰਦਾ। ਬਾਕੀ ਮਾਲੀ ਤੁਸੀਂ ਵੇਖ ਕੇ ਚੈੱਕ ਕਰੋ, ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਕੱਦ ਵੀ ਸੋਹਣਾ ਮਾਲੀ ਦਾ, ਠੀਕ ਆ। ਏਜ ਦੇ ਅਕੋਰਡਿੰਗ ਆਪਾਂ ਦੇਖੀਏ ਤਾਂ ਸੋਹਣੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਸੋ ਅੱਗੇ ਜਿਹੜੇ ਵੀਰ ਨੂੰ ਲੋੜੀਂਦਾ ਹੋਵੇ, ਠੀਕ ਆ ਜੀ, ਕਿਸੇ ਵੀਰ ਨੇ ਬਿਲਕੁਲ ਰੇੜੀ ਤੇ ਚਾਹੇ ਮਾਲ ਦੇ ਵਿੱਚ ਰੱਖਣਾ ਐਨੀਮਲ, ਤੇ ਤੁਸੀਂ ਜ਼ਰੂਰ ਜਿਹੜਾ ਖਰੀਦਦਾਰੀ ਕਰ ਸਕਦੇ ਜੇ। ਕੱਟਾ ਤੁਹਾਨੂੰ ਦਿਖਾਉਣੇ ਆ ਬਿਲਕੁਲ ਫੇਸ ਕੁਆਲਿਟੀ ਤੋਂ, ਬਿਲਕੁਲ ਛੋਟਾ ਜਿਹਾ ਸਿੰਗ, ਪਤਲਾ ਫੇਸ, ਠੀਕ ਆ ਜੀ। ਤੇ ਬੈਕ ਸਾਈਡ ਤੋਂ ਤੁਸੀਂ ਆ ਦੇਖੋ, ਠੀਕ ਆ ਜੀ, ਚੌੜੇ ਪਿੱਠ ਪੁੜੇ ਦੇ ਵਿੱਚ ਟੈਸਟੀਕਲ ਆ ਦੇਖੋ। ਸੁਲਤਾਨ ਕਿੰਗ ਦਾ ਜਿਹੜਾ ਦੋਸਤੋ ਇਹ ਮਾਲੀ ਆ। ਮੂੰਹੋਂ ਛਿੱਗਾ ਬਾਈ?
ਨਹੀਂ ਸੰਧੂ ਸਾਹਿਬ, ਜਵਾਨ ਹੋ ਗਿਆ ਜੀ।
ਜਵਾਨ ਆ।
ਹਾਂਜੀ।
ਲਓ ਜੀ, ਮੂੰਹੋਂ ਜਵਾਨ ਆ, ਠੀਕ ਆ, ਮੂੰਹੋਂ ਦੰਦੀ ਜਵਾਨ ਆ ਮਾਲੀ। ਤੇ ਓਵਰਆਲ ਜਿਹੜਾ ਦੋਸਤੋ ਸਾਰਾ ਵੈਸੇ ਇੱਕ ਰੰਗ ਬਲੈਕ ਹੀ ਆ, ਪੂਛ ਕੋਈ ਇੱਕ ਗਿੱਠ ਆਪਾਂ ਜੇਕਰ ਬਿਲਕੁਲ ਅਕਾਊਂਟ ਕਰਕੇ ਇੱਕ ਗਿੱਠ ਜਿਹੜੀ ਪੂਛ ਵਾਈਟ ਆ, ਠੀਕ ਆ। ਬਾਕੀ ਸੋਹਣੇ ਬਾਡੀ ਸਟਰਕਚਰ ਦੇ ਵਿੱਚ ਆ। ਤੇ ਆਹ ਇੱਕ ਵਾਰੀ ਫੇਸ ਕੁਆਲਿਟੀ ਵੇਖੋ, ਠੀਕ ਆ ਜੀ, ਮਾਲੀ ਦੀ। ਸਿੰਗੀ ਸੁੰਗੀ ਬਹੁਤ ਜ਼ਿਆਦਾ ਛੋਟੀ ਆ, ਛੋਟਾ ਸਿੰਗ, ਬਿਲਕੁਲ ਨਿੱਕਾ ਜਿਹਾ ਸਿੰਗ, ਮੱਥਾ ਬਿਲਕੁਲ ਬਲੈਕ। ਹਾਂਜੀ, ਲਓ ਜੀ। ਬਾਕੀ ਕੱਦ ਕਾਠ ਜਿਹੜਾ ਦੋਸਤੋ ਇੱਕ ਵਾਰੀ ਤੁਸੀਂ ਦੇਖ ਸਕਦੇ ਜੇ, ਇੱਕ ਵੈੜ ਤੁਹਾਨੂੰ ਦਿਖਾਈ ਹੈ ਵੱਡੇ ਕੱਦ ਦੇ ਵਿੱਚ, ਬਿਲਕੁਲ ਬਰਾਬਰ ਕੱਦ ਕਾਠ ਆ ਇਹਨਾਂ ਦੋ ਪਸ਼ੂਆਂ ਦੇ, ਦੋ ਐਨੀਮਲ ਦੇ, ਠੀਕ ਆ। ਤੇ ਬਾਕੀ ਮਾਲੀ ਤੁਸੀਂ ਦੇਖ ਹੀ ਲਿਆ। ਸੋ ਅੱਗੇ ਵੀ ਕੋਈ ਵੀਰ ਜਿਹੜਾ ਦੋਸਤੋ ਬਰੀਡ ਤੇ ਵੀ ਕੰਮ ਕਰਨਾ ਚਾਹੁੰਦਾ, ਚਾਹੇ ਕੋਈ ਮੋਹਰਾ ਦਾ ਕੱਟਾ ਬਿਲਕੁਲ ਮਾਲ ਦੇ ਵਿੱਚ ਰੱਖਣਾ ਚਾਹੁੰਦਾ, ਉਹਨੂੰ ਵੀ ਜਿਹੜੇ ਦੋਸਤੋ ਪਹਿਲ ਆ ਉਹ ਵੀ ਤੁਸੀਂ ਖਰੀਦਦਾਰੀ ਕਰ ਸਕਦੇ ਜੇ। ਵੈਸੇ ਮਾਲੀ ਇਹ ਜਿਹੜਾ ਹੈਗਾ ਦੋਸਤੋ ਮਾਲੀ ਕੱਟਾ ਇਹ ਰੇੜੀ ਤੇ ਵੀ ਲੱਗਾ, ਠੀਕ ਆ। ਦੋਵੇਂ ਆਪਸ਼ਨ ਜਿਹੜੀਆਂ ਦੋਸਤੋ ਇਹਦੇ ਵਿੱਚ ਹੈਗੀਆਂ, ਦੋਵੇਂ ਫੰਕਸ਼ਨਲ ਜਿਹੜਾ ਹੈਗਾ ਕੰਮ ਕਰਦਾ, ਰੇੜੀ ਵੀ ਲੱਗਾ ਤੇ ਕ੍ਰੋਸਿੰਗ ਵੀ। ਤੇ ਗੁਰਲਾਲ ਇਹਦੀ ਕੀਮਤ ਕੀ ਕਰਦੇ ਆ, ਕੀ ਮੁੱਲ ਵਾੜੀ ਰਹੂਗਾ ਵੀਰ?
ਸੰਧੂ ਸਾਹਿਬ, ਮੁੱਲ ਇਹਦਾ ਭਲਾ 80 ਕਰੀਏ, 85 ਕਰੀਏ, ਆਪਾਂ 70,000 ਚੋਂ ਮਾਨਤਾਨ ਕਰਾਂਗੇ ਖੁੱਲਾ।
70 ਚੋਂ?
ਹਾਂਜੀ।
ਠੀਕ ਹੈ ਭਰਾ।
ਜੀ ਜੀ।
ਲਓ ਜੀ, 70,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਸੋ ਵੱਡਾ ਮਾਲੀ ਆ ਦੋਸਤੋ, ਅੱਗੇ ਕੋਈ ਵੀਰ ਸਾਂਭਣ ਵਾਲਾ ਹੋਰ ਮਿਲ ਗਿਆ ਤੇ ਡਬਲ ਹੋ ਜਾਊਗਾ ਮਾਲੀ। ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਠੀਕ ਆ। ਤੇ ਪੂਰਾ ਨਿੱਗਰ, ਚੌੜੇ ਮੱਥੇ ਦੇ ਵਿੱਚ, ਛੋਟਾ ਸਿੰਗ। ਆ ਲਓ ਜੀ।
ਠੀਕ ਆ, 70,000 ਕੀਮਤ ਆ, 70,000 ਦੇ ਵਿੱਚੋਂ ਥੋੜਾ ਬਹੁਤਾ ਮਾਣ ਤਾਣ ਹੋ ਜੂ ਬਾਈ?
ਖੁੱਲਾ ਹੀ ਕਰ ਦਾਂਗੇ ਸੰਧੂ ਸਾਹਿਬ, ਕੋਈ ਗੱਲ ਨਹੀਂ। ਬਾਕੀ ਇਹਨਾਂ ਵੀ ਭੈਣ ਭਰਾ ਕੋਈ ਰੱਖਣ ਵਾਲਾ ਹੀ ਫੋਨ ਕਰੇ, ਆਪਾਂ 2 ਨੰਬਰ 'ਚ ਮਾਲੀ ਨਹੀਂ ਦੇਣਾ। 2 ਨੰਬਰ ਵਾਲੇ ਸੰਧੂ ਸਾਹਿਬ ਇੱਥੇ ਪਤਾ ਨਹੀਂ ਕਿੰਨੇ ਹਾੜੇ ਕੱਢਦੇ ਗਏ, ਕਿਉਂਕਿ ਵਿਸਾਖੀ ਆਈ ਆ ਤੇ ਇਹਨਾਂ ਕਰਮਾਂ ਵਾਲਿਆਂ ਦਾ ਮੁੱਲ ਬੜਾ, ਪਰ ਆਪਾਂ 2 ਨੰਬਰ 'ਚ ਨਾ ਦੇਣਾ ਵਾ ਤੇ ਨਾ ਕੋਈ ਸੱਜਣ 2 ਨੰਬਰ ਵਾਲਾ ਫੋਨ ਹੀ ਕਰੇ।
ਹਾਂ, ਠੀਕ ਹੈ ਜੀ। ਹਾਂ।
ਹਾਂਜੀ, ਕੋਈ ਘਰ ਰੱਖਣ ਵਾਲਾ ਸੱਜਣ ਫੋਨ ਕਰੇ ਤੇ ਆਪਾਂ ਮਾਣ ਤਾਨ ਖੁੱਲੇ ਕਰਾਂਗੇ।
ਨਾ ਬਿਲਕੁਲ ਜੀ।
ਜੀ ਜੀ।
ਨਾਲੇ ਬਚਿਆ ਰਹੂਗਾ ਮਾਲੀ।
ਹਾਂਜੀ ਹਾਂਜੀ।
ਹਾਂ ਬਿਲਕੁਲ। ਲਓ ਦੋਸਤੋ, ਇਹ ਤੁਸੀਂ ਜ਼ਰੂਰ ਜਿਹੜੀ ਬੇਨਤੀ, ਠੀਕ ਆ, ਪ੍ਰਵਾਨ ਕਰਿਓ। ਤੇ ਕਿਸੇ ਵੀਰ ਨੇ ਸ਼ੌਂਕੀਆ ਤੌਰ ਤੇ ਰੱਖਣਾ ਘਰੇ, ਮਾਲ ਦੇ ਵਿੱਚ ਰੱਖਣਾ, ਠੀਕ ਆ, ਰੇੜੀ ਦਾ ਬਿਲਕੁਲ ਲੱਗਾ ਹੀ ਆ। ਤੇ ਇਹ ਮਾਲੀ ਜਿਹੜਾ ਵਿਕਾਊ ਆ 70,000 ਦੇ ਵਿੱਚੋਂ ਛੋਟ ਛੱਪਾ। ਇਹ ਦੋ ਵਹਿੜਾਂ ਇੱਕ ਪਾਸੇ ਤੁਹਾਨੂੰ ਦਿਖਾਤੀਆਂ ਪਹਿਲੇ ਦੂਜੇ ਨੰਬਰ ਤੇ, ਦੋਵੇਂ ਗੱਭਣ ਵਹਿੜਾਂ ਨੇ। ਸੋ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਕੀ ਅੱਗੋਂ ਤੁਹਾਡਾ ਵੀ ਫਰਜ਼ ਬਣਦਾ ਘਰੇ ਆਣ ਕੇ ਚੋ ਕੇ ਤਸੱਲੀ ਕਰਕੇ, ਚਾਹੇ ਤਿੱਪ ਕੇ ਫਰਾ ਕੇ, ਜਿੱਦਾਂ ਵੀ ਕਿਸੇ ਵੀਰ ਦੀ ਤਸੱਲੀ ਕਰਨੀ ਬਣਦੀ ਆ, ਉਹ ਕ੍ਰਾਈਟੇਰੀਆ ਜਿਹੜਾ ਜ਼ਰੂਰ ਪੂਰਾ ਕਰ ਲਿਓ, ਠੀਕ ਆ। ਤੇ ਗੁਰਲਾਲ ਬੋਲ ਗਏ ਨੰਬਰ।
ਨੰਬਰ ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਠੀਕ ਹੈ ਭਰਾ।
ਜੀ ਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਲਾਲ, ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।